Armaan malik ਦੀ ਫੈਮਿਲੀ ਨੂੰ ਤੁਸੀਂ ਕਦੋਂ ਮਿਲੇ, ਕਿੰਨੇ ਟਾਈਮ ਤੋਂ ਜਾਣਦੇ ਹੋ?
Armaan जी के साथ मेरा मतलब फ्रेंड भी हैं, बच्चों की तरह भी रखते हैं, हर तरह ट्रीट करते हैं फैमिली की तरह।
ਨੈਗੇਟਿਵ ਵੀ ਚੀਜ਼ਾਂ ਨਿਕਲਦੀਆਂ ਨੇ ਬਹੁਤ ਬਾਹਰ, ਕੁਝ ਪੋਜ਼ਿਟਿਵ ਤਾਂ ਮੈਨੂੰ ਨਹੀਂ ਲੱਗਦਾ ਕਦੇ ਵੀ ਆਪਾਂ ਸੁਣੀ ਹੋਵੇ।
ਪਤਾ ਨਹੀਂ ਲੋਕ ਕਿਹੜੀ ਨਿਗਾਹ ਨਾਲ ਦੇਖਦੇ ਨੇਗੇ। ਅਗਰ ਮੈਂ ਕਿਤੇ ਵੀ ਗਲਤ ਹੁੰਦੀ, ਮੇਰੇ ਪੇਰੈਂਟਸ ਮੈਨੂੰ ਉਸੇ ਦਿਨ ਵਾਪਸ ਲੈ ਜਾਂਦੇ।
ਸੋ ਫਿਊਚਰ ਪਲੈਨਿੰਗਸ ਕੀ ਨੇ? ਮਲਿਕ ਫੈਮਿਲੀ ਦੇ ਨਾਲ ਹੀ ਰਹਿਣਾ? ਤੀਸਰਾ ਨਾਮ ਤੁਹਾਡਾ ਜੁੜਦਾ ਹੈ ਜਾਂ ਅਗਰ ਚੌਥਾ ਜੁੜਦਾ ਤਾਂ ਤੁਹਾਡਾ ਜੁੜਦਾ ਹੈ। ਇਹ ਪਰਸਨਲੀ ਚੀਜ਼ਾਂ ਹਰਟ ਕਰਦੀਆਂ ਨੇ ਤੁਹਾਨੂੰ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਵਿਵਾਦਾਂ ਦੇ ਵਿੱਚ ਰਹਿੰਦਾ ਇੱਕ ਪਰਿਵਾਰ ਜਿਸ ਨੂੰ ਤੁਸੀਂ ਸਾਰੇ ਜਾਣਦੇ ਹੋ, ਮਲਿਕ ਫੈਮਿਲੀ, Armaan malik ਦੀ ਫੈਮਿਲੀ। ਸੋ ਉਹਨਾਂ ਦੇ ਨਾਲ ਲਕਸ਼ ਨੂੰ ਤੁਸੀਂ ਦੇਖਦੇ ਹੋ, ਉਹਨਾਂ ਦੀ ਫੈਮਿਲੀ ਦੇ ਨਾਲ ਇੱਕ ਲੜਕੀ ਹੈ ਲਕਸ਼, ਜਿਸ ਨੂੰ ਲੈ ਕੇ ਹਮੇਸ਼ਾ ਵਿਵਾਦ ਹੁੰਦਾ ਹੈ ਕਿ Armaan malik ਦਾ ਉਹਨਾਂ ਦੇ ਨਾਲ ਵੀ ਕੋਈ ਮੈਰਿਜ ਦਾ ਸੀਨ ਹੈ ਜਾਂ XYZ ਕੋਈ ਵੀ ਗੱਲ ਲਕਸ਼ ਨੂੰ ਲੈ ਕੇ ਨਾਲ ਜੋੜੀ ਜਾਂਦੀ ਹੈ। ਲੇਕਿਨ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ, ਲਕਸ਼ ਕੌਣ ਹੈ, ਲਕਸ਼ ਅਰਮਾਨ ਦੀ ਫੈਮਿਲੀ 'ਚ ਕਿਉਂ ਰਹਿੰਦੀ ਹੈ, ਕਿੱਥੋਂ ਆਈ ਹੈ, ਕਿਵੇਂ ਅਰਮਾਨ ਦੀ ਫੈਮਿਲੀ ਨੂੰ ਮਿਲਦੀ ਹੈ, ਇਹ ਅਸੀਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਲਕਸ਼ ਮੇਰੇ ਨਾਲ ਹੈਗੀ ਅੱਜ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜ਼ਰੂਰ ਜਾਣਾਂਗੇ ਕਿ ਜੋ ਵੀ ਕੰਟਰੋਵਰਸੀ ਹੁੰਦੀ ਹੈ ਹਮੇਸ਼ਾ ਲਕਸ਼ ਦਾ ਨਾਮ ਜੁੜਿਆ ਜਾਂਦਾ ਹੈ, ਕਿਉਂ ਜੁੜਦਾ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਲਕਸ਼, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਦੈਨਿਕ ਸਵੇਰਾ ਤੇ।
Thank you.
ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਬਾਰੇ ਜਾਣਨਾ ਚਾਹੂੰਗੀ, ਹੈ ਨਾ, ਤੁਸੀਂ ਬੇਸਿਕਲੀ ਬਿਲੋਂਗ ਕਿੱਥੋਂ ਕਰਦੇ ਹੋ?
ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ।
ਓਕੇ।
ਹਾਂਜੀ।
ਸੋ Armaan malik ਦੀ ਫੈਮਿਲੀ ਨੂੰ ਤੁਸੀਂ ਕਦੋਂ ਮਿਲੇ, ਕਿੰਨੇ ਟਾਈਮ ਤੋਂ ਜਾਣਦੇ ਹੋ?
ਮੈਨੂੰ ਅਪਰੋਕਸ 5 ਸਾਲ ਹੋ ਗਏ ਨੇਗੇ ਇੱਥੇ। ਮੈਂ ਐਜ਼ ਅ ਮੇਕਅਪ ਆਰਟਿਸਟ ਪਹਿਲਾਂ ਜੌਬ ਕਰਦੀ ਸੀਗੀ ਸੈਲੂਨ ਦੇ ਵਿੱਚ, ਤਾਂ ਉੱਥੇ ਮੈਨੂੰ ਮਿਲੇ ਸੀਗੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਸੈਲੂਨ ਓਪਨ ਕੀਤਾ, ਤਾਂ ਉਸ ਜੌਬ ਦੇ ਲਈ ਮੈਂ ਆਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਬੱਚਿਆਂ ਦੀ ਵਲੋਗਿੰਗ ਸਟਾਰਟ ਕਰਤੀ ਨਾਲ ਦੇ ਨਾਲ।
ਅੱਛਾ, ਇਹਨਾਂ ਦੀ ਵਲੋਗਿੰਗ ਤੁਸੀਂ ਸਟਾਰਟ ਕੀਤੀ ਜਾਂ
ਬੱਚਿਆਂ ਦੀ ਵਲੋਗਿੰਗ?
ਓਕੇ। ਸੋ ਤੁਸੀਂ ਬਾਈ ਪ੍ਰੋਫੈਸ਼ਨ ਮੇਕਅਪ ਆਰਟਿਸਟ ਹੋ?
ਜੀ।
ਤੇ ਹੁਣ ਵੀ ਇਹੀ ਕਰ ਰਹੇ ਹੋ?
ਹਾਂਜੀ, ਨਾਲ ਉਹ ਵੀ ਕਰ ਰਹੀ ਹਾਂ। ਮੈਂ ਆਪਣੇ ਕਲੀਨਿਕ ਦੇ ਬਲੂ ਮੈਕ ਦੇ ਵਿੱਚ ਮੈਂ ਉਹੀ ਨਾਲ ਨਾਲ ਕਲੀਨਿਕ ਦੇ ਵਿੱਚ ਮੇਕਅਪ ਵੀ ਕਰਦੀ ਹਾਂ, ਨਾਲ ਨਾਲ ਬਲੌਗਿੰਗ ਵੀ ਕਰਦੀ ਹਾਂ, ਬੱਚਿਆਂ ਦਾ ਇੰਸਟਾਗ੍ਰਾਮ ਵੀ ਹੈਂਡਲ ਕਰਦੀ ਹਾਂ।
ਓਕੇ। ਤੇ ਤੁਸੀਂ Armaan malik ਦੀ ਫੈਮਿਲੀ ਨੂੰ ਮਿਲੇ, ਸਟਾਰਟਿੰਗ ਤੇ ਕੀ ਟਰਮਸ ਸੀਗੇ ਤੁਹਾਡੇ ਇਹਨਾਂ ਦੇ ਨਾਲ, ਕਿੱਦਾਂ ਦਾ ਰਿਲੇਸ਼ਨ ਸੀ?
ਬਸ ਕੁਛ ਨਹੀਂ, ਐਜ਼ ਅ EMPLOYE ਇੱਥੇ ਜੌਬ ਕਰ ਰਹੇ ਹਾਂ। ਹੁਣ ਵੀ ਮੈਂ ਜੌਬ ਹੀ ਕਰ ਰਹੀ ਹਾਂ। ਸਾਡੇ ਸਭ ਦੇ ਈਵਨ ਕਿ ਐਗਰੀਮੈਂਟਸ ਵੀ ਬਣੇ ਹੋਏ ਸਾਡੇ ਪੂਰੇ ਸਟਾਫ ਦੇ ਵਿੱਚ, ਜਿਵੇਂ ਪੂਰੇ ਸਟਾਫ ਸਾਡੇ ਸਾਰੇ ਮੇਲਸ ਨੇ, ਜੈਂਟਸ ਨੇ, ਮੈਂ ਇਕੱਲੀ ਕੁੜੀ ਹਾਂ। ਤਾਂ ਮੈਂ ਦੀਦੀ ਨੇ ਡਿਸਾਈਡ ਕੀਤਾ ਸੀ ਕਿ ਕਿਉਂ ਨਾ ਆਪਾਂ ਇਹਨੂੰ ਨਾਲ ਹੀ ਰੱਖੀਏ ਉੱਪਰ, ਆਪਣੇ ਨਾਲ ਹੀ ਰੱਖਾਂਗੇ ਇਹਨੂੰ।
ਅੱਛਾ, ਕ੍ਰਿਤਿਕਾ ਔਰ ਪਾਇਲ ਨੇ, ਰਾਈਟ?
ਹਾਂਜੀ।
ਤੁਹਾਡਾ ਉਹਨਾਂ ਦੇ ਨਾਲ ਕੀ ਰਿਲੇਸ਼ਨ ਹੈ ਔਰ ਅਰਮਾਨ ਦੇ ਨਾਲ ਕੀ ਰਿਲੇਸ਼ਨ ਹੈ, ਵੀ ਮੈਂ ਜਾਣਨਾ ਚਾਹੂੰਗੀ।
कृतिका और पायल दी के साथ मेरा तो मतलब family relation as a sister, मुझे शुरू से उन्होंने बहन माना अपनी। तो अरमान जी के साथ मेरा मतलब फ्रेंड भी हैं, बच्चों की तरह भी रखते हैं, हर तरह ट्रीट करते हैं फैमिली की तरह।
ਤੁਹਾਨੂੰ ਲਾਈਮਲਾਈਟ ਦੇ ਵਿੱਚ ਰੱਖਦੇ ਆ ਲੋਕ, ਹੈ ਨਾ, ਅਰਮਾਨ ਦੀ ਫੈਮਿਲੀ ਦੇ ਨਾਲ। ਸੋ ਇਸ ਚੀਜ਼ ਨੂੰ ਤੁਸੀਂ ਕਿੱਦਾਂ ਲੈਂਦੇ ਹੋ ਕਿ ਨੈਗੇਟਿਵ ਵੀ ਚੀਜ਼ਾਂ ਨਿਕਲਦੀਆਂ ਨੇ ਬਹੁਤ ਬਾਹਰ, ਕੁਝ ਪੋਜ਼ਿਟਿਵ ਤਾਂ ਮੈਨੂੰ ਨਹੀਂ ਲੱਗਦਾ ਕਦੇ ਵੀ ਆਪਾਂ ਸੁਣੀ ਹੋਵੇ ਕਿ ਲਕਸ਼ ਅਰਮਾਨ ਦੀ ਫੈਮਿਲੀ ਦੇ ਨਾਲ ਕਿਉਂ ਰਹਿ ਰਹੀ, ਕਿਉਂਕਿ ਇਹਦੇ ਬਾਰੇ ਪਹਿਲਾਂ ਦੱਸੋ।
ਕੁਛ ਲੋਕ ਹੈਗੇ ਨੇ ਜਿਹੜੇ ਮਤਲਬ ਪੋਜ਼ੀਟਿਵ ਕਮੈਂਟਸ ਕਰਦੇ ਆ, ਪਿਆਰ ਕਰਦੇ ਨੇ। ਕੁਛ ਕੁ ਲੋਕ ਇੱਦਾਂ ਦੇ ਨੈਗੇਟਿਵ ਕਮੈਂਟਸ ਕਰਦੇ। ਵਿੱਚ ਦੀ ਲਾਸਟ ਈਅਰ ਮੈਂ 3-4 ਮਹੀਨੇ ਲਈ ਘਰੇ ਚਲੀ ਗਈ ਸੀਗੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਨੈਗੇਟਿਵ ਕਮੈਂਟਸ ਆਉਣ ਲੱਗ ਗਏ ਸੀ ਕਿ ਥਰਡ ਵਾਈਫ ਆ, ਇਹਨੇ ਵਿਆਹ ਕਰਾ ਲਿਆ। ਵਿੱਚ ਦੀ ਬਹੁਤ ਗੰਦੇ ਗੰਦੇ ਕਮੈਂਟਸ ਵੀ ਆਉਂਦੇ ਆ, ਤਾਂ ਫਿਰ ਇੰਨਾ ਡਿਪਰੈਸਡ ਹੋ ਗਈ ਸੀ, ਮੈਂ ਘਰੇ ਚਲੀ ਗਈ ਸੀ ਆਪਣੇ।
ਫਿਰ ਤੁਸੀਂ ਵਾਪਸ ਆਏ?
ਵਾਪਸ ਆਈ।
ਕਿਵੇਂ ਆਏ, ਕੌਣ ਲੈ ਕੇ ਆਇਆ?
ਮੈਂ ਖੁਦ ਹੀ ਆਪਣੇ ਆਪ ਨੂੰ, ਇਹਨਾਂ ਨੇ ਮੈਨੂੰ ਕਾਲ ਕੀਤੀ ਕਿ ਕੋਈ ਨਹੀਂ, ਤੂੰ ਆਪਣਾ ਫਿਊਚਰ ਦੇਖ ਲਈਏ, ਤੂੰ ਲੋਕਾਂ ਦੀ ਨਾ ਸੁਣ। ਤਾਂ ਫਿਰ ਹੁਣ ਮੈਨੂੰ ਬਿਲਕੁਲ ਪਰਵਾਹ ਕਰਨੀ ਛੱਡਤੀ।
ਤੁਸੀਂ ਜਿਹੜੀਆਂ ਪ੍ਰੈਂਕ ਵੀਡੀਓਜ਼ ਵੀ ਬਣਾਉਂਦੇ ਹੋ, ਇੱਕ ਵਾਰ ਯਾਦ ਆ ਤੁਹਾਨੂੰ, ਤੁਹਾਡੀ ਇੱਕ ਵੀਡੀਓ ਦੇਖੀ ਸੀ ਕਿ ਤੁਸੀਂ ਪ੍ਰੈਗਨੈਂਟ ਹੋ ਸ਼ਾਇਦ, ਇਦਾਂ ਦੀ ਕੋਈ, ਜਾਂ ਕ੍ਰਿਤਿਕਾ ਦੀ ਕਿ ਪਤਾ ਨਹੀਂ ਪਾਇਲ ਦੀ, ਕੁਛ ਇਦਾਂ ਦੀ ਵੀਡੀਓ ਸੀਗੀ ਕੋਈ ਪ੍ਰੈਂਕ ਵੀਡੀਓ, ਉਹ ਤੁਸੀਂ ਐਂਡ ਤੇ ਰਿਵੀਲ ਕਰਦੇ ਹੋ ਕਿ ਪ੍ਰੈਂਕ ਹੈ, ਲੇਕਿਨ ਲੋਕ ਇਸ ਚੀਜ਼ ਨੂੰ ਸਮਝਦੇ ਹੀ ਨਹੀਂ ਹੈ।
ਪਤਾ ਨਹੀਂ ਲੋਕ ਕਿਹੜੀ ਨਿਗਾਹ ਨਾਲ ਦੇਖਦੇ ਨੇਗੇ, ਬਟ ਉਹ ਉਸ ਪ੍ਰੈਂਕ ਦੇ ਵਿੱਚ ਤਾਂ ਸਟਾਰਟਿੰਗ 'ਚ ਹੀ ਕਲੀਅਰ ਸੀਗਾ ਕਿ ਉਹ ਜਸਟ ਪ੍ਰੈਂਕ ਆ। ਤਾਂ ਪਤਾ ਨਹੀਂ ਲੋਕ ਕਿਉਂ ਇੱਕ ਫੋਟੋ ਦੇਖ ਕੇ ਉਹਨੂੰ ਲਾਈਮਲਾਈਟ ਕਰ ਦਿੰਦੇ ਵੀ ਹਾਂ ਵੀ ਇੱਦਾਂ ਦਾ ਕਰਕੇ ਲਕਸ਼ ਆ।
ਓਕੇ, ਸੋ ਹੁਣ ਜਿਹੜੇ ਸੰਮਨ ਜਾਰੀ ਹੋਏ ਆ Armaan malik ਨੂੰ ਕਿ ਅਰਮਾਨ ਨੇ 4 ਵਿਆਹ ਕਰਾਏ ਨੇ, ਅਰਮਾਨ ਨੇ 3 ਵਿਆਹ ਕਰਾਏ ਨੇ, ਤੀਸਰਾ ਨਾਮ ਤੁਹਾਡਾ ਜੁੜਦਾ ਜਾਂ ਅਗਰ ਚੌਥਾ ਜੁੜਦਾ ਤਾਂ ਤੁਹਾਡਾ ਜੁੜਦਾ, ਇਹ ਪਰਸਨਲੀ ਚੀਜ਼ਾਂ ਹਰਟ ਕਰਦੀਆਂ ਨੇ ਤੁਹਾਨੂੰ?
ਬਹੁਤ ਜ਼ਿਆਦਾ ਹਰਟ ਕਰਦੀਆਂ ਨੇ ਮੇਰੀ ਫੈਮਿਲੀ ਨੂੰ, ਮੈਨੂੰ, ਇੱਥੇ ਆ ਵਾਲੀ ਮਲਿਕ ਫੈਮਿਲੀ ਨੂੰ, ਸਭ ਨੂੰ ਬਹੁਤ ਹਰਟ ਕਰਦੀਆਂ ਨੇ। ਮੇਰੇ ਰਿਲੇਸ਼ਨਸ, ਮੇਰੇ ਫੈਮਿਲੀ ਵਾਲੇ, ਮੇਰੇ ਰਿਲੇਟਿਵ, ਸਭ ਦੇ ਮੈਸੇਜ ਕਾਲ ਆਉਂਦੇ ਕਿ ਲੋਕ ਤੇਰੇ ਬਾਰੇ ਇੱਦਾਂ ਬੋਲਦੇ ਆ। ਪਰ ਮੈਨੂੰ ਲੱਗਦਾ ਕਿ ਅਗਰ ਮੇਰੀ ਫੈਮਿਲੀ ਮੈਨੂੰ ਸਮਝ ਰਹੀ ਹੈ ਨਾ, ਮਲਿਕ ਫੈਮਿਲੀ ਸਮਝ ਰਹੀ ਹੈ, ਮੈਨੂੰ ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਗਾ।
ਤੁਹਾਡੀ ਆਪਣੀ ਫੈਮਿਲੀ ਦਾ ਕੀ ਰਿਐਕਸ਼ਨ ਹੈ? ਉਹ ਕਹਿੰਦੇ ਨੇ ਘਰੇ ਆ ਜਾਓ ਜਾਂ?
ਨਹੀਂ, ਉਹਨਾਂ ਨੂੰ ਪਤਾ ਹੈ ਕਿ ਅਗਰ ਮੈਂ ਕੁਛ ਗਲਤ ਹੁੰਦੀ, ਮੈਨੂੰ 5 ਸਾਲ ਹੋ ਗਏ ਇੱਥੇ, ਮੈਂ ਇੱਥੇ ਨਾ ਹੁੰਦੀ ਅਗਰ ਮੈਂ ਗਲਤ ਹੁੰਦੀ। ਮੇਰੇ ਫੈਮਿਲੀ ਆਉਂਦੀ ਹੈ, ਮਿਲਦੀ ਜਾਂਦੀ, ਮੇਰੇ ਮਦਰ ਵੀ ਆਉਂਦੇ ਨੇਗੇ, ਉਹ ਵੀ ਰਹਿ ਕੇ ਜਾਂਦੇ ਨੇ। ਅਗਰ ਮੈਂ ਕਿਤੇ ਵੀ ਗਲਤ ਹੁੰਦੀ, ਮੇਰੇ ਪੇਰੈਂਟਸ ਮੈਨੂੰ ਉਸੇ ਦਿਨ ਵਾਪਸ ਲੈ ਜਾਂਦੇ।
ਸੋ ਫਿਊਚਰ ਪਲੈਨਿੰਗਸ ਕੀ ਨੇ, ਮਲਿਕ ਫੈਮਿਲੀ ਦੇ ਨਾਲ ਹੀ ਰਹਿਣਾ?
ਹਾਂਜੀ।
That's very good. ਤੇ ਤੁਹਾਡਾ ਵਿਆਹ ਦਾ ਵੀ ਹੋਊਗਾ, ਫਿਊਚਰ ਵੀ ਪਲਾਨ ਕਰਨਾ ਹੈ?
ਹਾਂ, ਇਸ ਬਾਰੇ ਮੈਂ ਜ਼ਰੂਰ ਬੋਲੂੰਗੀ। ਜਿਹੜੇ ਲਾਇਰ ਬੈਠ ਕੇ ਉੱਥੇ ਬੋਲ ਰਹੇ ਨੇ ਕਿ ਇੱਦਾਂ ਇੱਦਾਂ ਕਰਕੇ, ਉਹ ਮੈਨੂੰ ਡਿਫੇਮ ਕਰ ਰਹੇ ਨੇਗੇ। ਮੈਂ ਇੱਕ ਅਨਮੈਰਿਡ ਹਾਂ, ਮੇਰਾ ਕੱਲ੍ਹ ਨੂੰ ਵਿਆਹ ਵੀ ਹੋਣਾ, ਮੈਨੂੰ ਕੱਲ੍ਹ ਨੂੰ ਪ੍ਰੋਬਲਮਸ ਵੀ ਆਉਣਗੀਆਂ ਬਹੁਤ ਸਾਰੀਆਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਡਿਫੇਮ ਕਰ ਰਹੇ ਨੇਗੇ। ਕੱਲ੍ਹ ਨੂੰ ਕੋਈ ਵੀ ਦਿੱਕਤ ਹੁੰਦੀ ਹੈ ਤਾਂ ਇਸ ਦਾ ਜੋ ਵੀ ਰਿਸਪੋਂਸੀਬਲ ਹੋਊਗਾ, ਉਹ ਲਾਇਰ ਹੀ ਹੋਊਗਾ।
ਤੁਸੀਂ ਉਹਨਾਂ ਨਾਲ ਡਾਇਰੈਕਟ ਗੱਲ ਕੀਤੀ ਹੈ, ਉਹਨਾਂ ਨੂੰ ਰਿਪਲਾਈ ਕੀਤਾ ਹੈ ਕਿ ਉਹ ਕਿਉਂ ਐਵੇਂ ਕਰ ਰਹੇ ਹੈ?
ਨਹੀਂ, ਮੈਂ ਕੋਈ ਰਿਪਲਾਈ ਨਹੀਂ ਦਿੱਤਾ ਉਹਨਾਂ ਨੂੰ। ਲਾਸਟ ਟਾਈਮ ਜਦੋਂ ਅਸੀਂ ਕਾਲੀ ਮਾਤਾ ਦੇ ਮੰਦਰ ਗਏ ਸੀ, ਉੱਥੇ ਉਹਨਾਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਕਿ ਤੁਸੀਂ ਉਹਨਾਂ ਦੇ ਕੀ ਲੱਗਦੇ ਹੋ, ਤੁਹਾਡਾ ਘਰ ਕਿੱਥੇ ਆ, ਮਤਲਬ ਪਰਸਨਲ ਕੁਐਸਚਨ ਪੁੱਛ ਰਹੇ ਸੀ। ਮੈਂ ਜਦ ਕਿ ਉਹਨਾਂ ਨੂੰ ਜਾਣਦੀ ਵੀ ਨਹੀਂ ਗੀ ਵੀ ਕੌਣ ਆ ਉਹ।
ਤੁਸੀਂ ਇਹ ਚੀਜ਼ 'ਚ ਬਿਲੀਵ ਕਰਦੇ ਹੋ ਕਿ ਹਰ ਕਿਸੇ ਨੂੰ ਪਰਸਨਲੀ ਜਵਾਬ ਦੇਣਾ ਜ਼ਰੂਰੀ ਹੈ? ਜੋ ਤੁਸੀਂ ਹੋ ਹੋ, ਲੇਕਿਨ ਹਰ ਕਿਸੇ ਦਾ ਮੂੰਹ ਤੋੜਨਾ ਜ਼ਰੂਰੀ?
ਨਹੀਂ, ਮੈਂ ਕਿਸੇ ਨੂੰ ਪਰਸਨਲ ਜਵਾਬ ਦੇਣਾ ਸਮਝਦੀ ਨਹੀਂ, ਨਾ ਕੋਈ ਕਿਸੇ ਦਾ ਹੱਕ ਬਣਦਾ ਪਰਸਨਲ ਕੁਐਸਚਨ ਕਰਨ ਦਾ।
ਸੋ ਹੁਣ ਕੀ ਪਲੈਨਿੰਗਸ ਨੇ ਅੱਗੇ? ਇਹ ਜਿਹੜੇ ਅਰਮਾਨ ਨੂੰ ਸੰਮਨ ਕਹਿੰਦੇ ਨੇ ਜਾਰੀ ਹੋਇਆ, ਲੇਕਿਨ that was just a notice, right? ਤੇ ਇਹਦੇ ਬਾਰੇ ਕੀ ਕਹਿਣਾ ਤੁਸੀਂ?
ਹਜੇ ਤੱਕ ਸਾਨੂੰ ਕੋਈ ਵੀ ਸੰਮਣ ਨਹੀਂ ਆਇਆ। ਜਦੋਂ ਆਊਗਾ ਤਾਂ ਉਦੋਂ ਦੀ ਉਦੋਂ ਦੇਖਾਂਗੇ। ਹਜੇ ਸਾਨੂੰ ਕੋਈ ਸੰਮਣ ਨਹੀਂ ਆਇਆ। ਉਹ ਜਿਹੜੇ ਬੈਠ ਕੇ ਪਹਿਲਾਂ ਹੀ ਬੋਲੀ ਜਾਂਦੇ ਲਾਈਵ 'ਤੇ ਬੈਠ ਕੇ ਕਿ ਇਹਨਾਂ ਦੇ ਅਸੀਂ ਸੰਮਣ, ਸਾਡੇ ਕੋਲ ਕੋਈ ਸੰਮਣ ਨਹੀਂ ਆਇਆ। ਜਦੋਂ ਆਊਗਾ ਉਦੋਂ ਦੀ ਉਦੋਂ ਦੇਖਾਂਗੇ।
ਸੋ ਜਿਮ ਦੀਆਂ ਵੀਡੀਓਜ਼ ਵੀ ਤੁਹਾਡੀਆਂ ਬਹੁਤ ਵਾਇਰਲ ਹੁੰਦੀਆਂ ਨੇ, ਉਹਦੇ ਲਈ ਵੀ ਤੁਹਾਨੂੰ ਬਹੁਤ target ਕੀਤਾ ਜਾਂਦਾ ਹੈ ਕਿ ਤੁਸੀਂ ਜਿਮ ਉਹਨਾਂ ਦੇ ਨਾਲ ਕਰਦੇ ਹੋ, ਬਰਾਬਰ ਦਾ ਰਹਿੰਦੇ ਹੋ। ਸੋ ਇਹਦੇ ਬਾਰੇ ਕੀ ਕਹਿਣਾ?
ਮਤਲਬ ਉਹ ਲੋਕ ਸੋਚਦੇ ਨੇ ਕਿ ਤੁਸੀਂ ਉਹਨਾਂ ਦੀ ਫੈਮਿਲੀ 'ਚ ਵੜ ਰਹੇ ਹੋ, ਉਹਨਾਂ ਦੀ ਫੈਮਿਲੀ ਖਰਾਬ ਕਰ ਰਹੇ ਹੋ, ਬਟ ਉਹ ਮੈਨੂੰ ਹਮੇਸ਼ਾ ਹੀ ਆਪਣੇ ਨਾਲ ਰੱਖਦੇ ਨੇਗੇ। ਅਗਰ ਗੋਲੂ ਪਾਇਲ ਦੀ ਨੂੰ ਕੋਈ ਵੀ ਓਬਜੈਕਸ਼ਨ ਹੁੰਦੀ, ਉਹ ਸਟਾਰਟਿੰਗ ਤੋਂ ਹੀ ਮੈਨੂੰ ਕਹਿੰਦੇ ਵੀ ਇਹਨੂੰ ਨਹੀਂ ਇੱਥੋਂ ਜਾਣ ਦਿਓ, ਸਾਨੂੰ ਪ੍ਰੋਬਲਮ ਹੁੰਦੀ ਆ। ਉਹ ਸ਼ੁਰੂ 'ਚ ਹੀ ਬੋਲ ਦਿੰਦੇ। ਉਹ ਕੋਈ ਬੱਚੇ ਤਾਂ ਹੈ ਨਹੀਂ, ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈਗੀ। ਅਗਲਾ ਕਿ ਉਹ ਆਪਣੀ ਜਗ੍ਹਾ ਕਿਸੇ ਨੂੰ ਦਊਗਾ।
ਤੁਸੀਂ ਸੈਲੂਨ ਤੋਂ ਇਸ ਫੈਮਿਲੀ ਦੇ ਵਿੱਚ ਆਏ ਹੋ, ਇਹ ਤੁਸੀਂ ਕੀ ਮੰਨਦੇ ਹੋ ਕਿ ਤੁਹਾਡਾ ਗੁੱਡ ਲੱਕ ਹੈ? ਤੁਸੀਂ ਕੰਟਰੋਵਰਸੀ 'ਚ ਵੀ ਰਹਿੰਦੇ ਹੋ, ਤੁਸੀਂ ਲਾਈਮਲਾਈਟ 'ਚ ਵੀ ਰਹਿੰਦੇ ਹੋ, ਤੁਸੀਂ ਨੈਗੇਟਿਵ ਕਮੈਂਟਾਂ ਦਾ ਵੀ ਸ਼ਿਕਾਰ ਹੁੰਦੇ ਹੋ। ਇਸ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ? ਡੈਸਟਨੀ 'ਚ ਇਹ ਸਾਰਾ ਕੁਝ ਲਿਖਿਆ?
ਪਤਾ ਨਹੀਂ ਮੈਨੂੰ ਕਿਉਂ ਲੋਕ ਇੰਨਾ ਨੈਗੇਟਿਵ ਸੋਚਦੇ ਨੇਗੇ। ਅਗਰ ਮੈਂ ਬੈਠੀ ਵੀ ਹਾਂ ਨਾਲ, ਤਾਂ ਵੀ ਲੋਕ ਕਹਿਣਗੇ ਕਿ ਕਿਉਂ ਬੈਠੀ ਹੈ ਨਾਲ। ਬੰਦਾ ਮੈਂ ਹਰ ਟਾਈਮ ਕੰਮ ਕਰਦੀ, ਫੋਨ 'ਤੇ ਕੰਮ ਕਰ ਰਹੀ ਹਾਂ। ਅਗਰ ਵਲੋਗਿੰਗ ਕਰਨ ਜਾਂਦੇ ਹਾਂ, ਬੱਚੇ ਮੇਰੇ ਨਾਲ ਹੁੰਦੇ ਆ, ਅਰਮਾਨ ਜੀ ਨਾਲ ਹੁੰਦੇ ਆ, ਪਰ ਉਹ ਕਹਿਣਗੇ ਕਿ ਇਹੀ ਨਾਲ ਜਾਂਦੀ ਆ।
ਤੁਸੀਂ ਅਰਮਾਨ ਨਾਲ ਕਦੇ ਪਰਸਨਲੀ ਇੱਕ ਫੋਟੋ ਵੀ ਸਿੰਗਲ ਕਲਿੱਕ ਕਰਕੇ ਪੋਸਟ ਕਰਦੇ ਹੋ ਤਾਂ ਵੀ ਤੁਹਾਡੇ ਨੈਗੇਟਿਵ ਕਮੈਂਟਸ ਹੀ ਆਉਂਦੇ ਨੇ ਨੀਚੇ। ਸੋ ਇਸ ਚੀਜ਼ ਨੂੰ ਵੀ ਤੁਸੀਂ ਫੇਸ ਕਰਦੇ ਹੋ ਬਹੁਤ?
ਪਹਿਲਾਂ ਬਹੁਤ ਜ਼ਿਆਦਾ ਫੇਸ ਕੀਤਾ, ਹੁਣ ਮੈਂ ਪਾਉਣੀਆਂ ਛੱਡ ਦਿੱਤੀਆਂ। ਮੈਂ ਕਿਹਾ ਲੋਕਾਂ ਨੇ ਤਾਂ ਬੋਲਣਾ ਹਟਣਾ ਨਹੀਂ, ਮੈਂ ਹੀ ਛੱਡਤੀਆਂ ਪਾਉਣੀਆਂ।
ਸੋ ਤੁਸੀਂ ਪਰਸਨਲੀ ਮੇਕਅਪ ਆਰਟਿਸਟ ਹੋ, ਰਾਈਟ? ਇਹੀ ਪ੍ਰੋਫੈਸ਼ਨ 'ਚ ਅੱਗੇ ਜਾਓਗੇ?
ਹਾਂਜੀ।
ਤੇ ਫੈਮਿਲੀ ਦਾ ਕੀ ਕਹਿਣਾ?
ਫੈਮਿਲੀ ਕਹਿੰਦੇ ਜੋ ਤੈਨੂੰ ਸਹੀ ਲੱਗਦਾ ਤੂੰ ਕਰ, ਸਾਡੇ ਵੱਲੋਂ ਖੁੱਲ੍ਹੀ ਛੁੱਟ ਆ।
ਮਤਲਬ Armaan malik ਦੀ ਫੈਮਿਲੀ ਦੇ ਨਾਲ ਹੀ ਤੁਸੀਂ ਰਹਿਣਾ ਔਰ ਇਹਨਾਂ ਦੇ ਨਾਲ ਹੀ ਕੰਟੀਨਿਊ ਕਰਨਾ।
ਹਾਂਜੀ, ਮੈਂ ਇੱਥੇ ਹੀ ਰਹੂੰਗੀ ਜਦੋਂ ਤੱਕ ਮੇਰਾ ਕੰਮ ਚੱਲ ਰਿਹਾ ਵਾ, ਮੈਂ ਇੱਥੇ ਹੀ ਰਹੂੰਗੀ।
ਸੋ ਕੋਈ ਸਪੈਸੀਫਿਕ ਮੈਸੇਜ ਦੇਣਾ ਚਾਹੁੰਦੇ ਹੋ ਕਿ ਤੁਸੀਂ ਇਸ ਫੈਮਿਲੀ ਦਾ ਹਿੱਸਾ ਹੋ, ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਇੱਦਾਂ ਕਿਸੇ ਕਿਸੇ ਕੁੜੀ 'ਤੇ ਤੰਜ ਕੱਸਦੇ ਆ ਲੋਕ, ਕਿਸੇ ਕੁੜੀ 'ਤੇ ਸਵਾਲ ਕਰਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ ਇੱਕ ਕੁੜੀ ਦੀ ਰਿਸਪੈਕਟ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ, ਹੈ ਨਾ? ਔਰ ਉਹ ਹਰਟ ਕਰਦੀ ਹੈ ਆਪਣੀ ਪਰਸਨਲ ਫੈਮਿਲੀ ਨੂੰ ਵੀ। ਔਰ ਸਭ ਤੋਂ you are blessed at least ਕਿ ਮਲਿਕ ਫੈਮਿਲੀ ਤੁਹਾਡੇ ਨਾਲ ਖੜੀ ਹੈ।
ਮੇਰੀ ਫੈਮਿਲੀ ਖੁਦ ਦੀ ਫੈਮਿਲੀ, ਮਲਿਕ ਫੈਮਿਲੀ ਮੇਰੇ ਨਾਲ ਖੜ੍ਹੀ। ਕੁਝ ਲੋਕ ਹੈਗੇ ਜੋ ਮੈਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਨੇ, ਮੈਂ ਉਹਨਾਂ ਦਾ ਬਹੁਤ thank you ਕਰਦੀ ਹਾਂ। ਅਤੇ ਬਾਕੀ ਜਿਹੜੇ ਗੰਦੇ ਤਰੀਕੇ ਨਾਲ ਦੇਖਦੇ ਆ, ਗਲਤ ਮੈਸੇਜ ਕਰਦੇ ਆ, ਪਲੀਜ਼ ਨਾ ਕਰੋ, ਕਿਉਂਕਿ ਮੈਂ ਅਨਮੈਰਿਡ ਹਾਂ। ਕੱਲ੍ਹ ਨੂੰ ਮੈਂ ਵਿਆਹ ਵੀ ਕਰਾਉਣਾ, ਬੱਚੇ ਵੀ ਹੋਣੇ ਆ, ਕਿਸੇ ਦੇ ਘਰੇ ਜਾਣਾ, ਕਿਸੇ ਦੀ ਇੱਜ਼ਤ ਨਾ ਖਰਾਬ ਕਰੋ।
ਸੋ ਪੋਜ਼ਿਟਿਵ ਕਿਵੇਂ ਰੱਖਦੇ ਹੋ ਆਪਣੇ ਆਪ ਨੂੰ?
ਮਲਿਕ ਫੈਮਿਲੀ ਰੱਖਦੀ ਆ ਕਿ ਕੋਈ ਨਹੀਂ ਟੈਨਸ਼ਨ ਨਾ ਲੈ, ਪਰਵਾਹ ਨਾ ਕਰ, ਲੋਕੀ ਬੋਲਦੇ ਬੋਲਣ ਦੇ।
ਕਹਿਣਾ ਚਾਹੁੰਦੇ ਹੋ ਕੁਛ ਐਂਡ ਤੇ?
ਬਸ ਆਹੀ ਹੈ ਕਿ ਕਿਸੇ ਨੂੰ ਡਿਫੇਮ ਨਾ ਕਰੋ ਬਿਨਾਂ ਗੱਲ ਤੋਂ। ਕਿਸੇ ਦੀ ਪਬਲਿਸਿਟੀ ਲੈਣ ਲਈ ਤੁਸੀਂ ਕਿਸੇ ਨੂੰ ਇੰਨਾ ਡਿਫੇਮ ਕਰ ਰਹੇ ਹੋ, ਇੰਨਾ ਡਿਫੇਮ ਕਰ ਰਹੇ ਹੋ ਕਿ ਬੰਦੇ ਤੁਸੀਂ ਡਿਪਰੈਸ਼ਨ 'ਚ ਪਾ ਰਹੇ ਹੋ।
ਕੋਈ ਗੱਲ ਨਹੀਂ, ਤੁਸੀਂ ਪੋਜ਼ਿਟਿਵ ਰਹੋ, ਸਾਰੇ ਦੇਖ ਰਹੇ ਨੇ। ਸੋ ਲਕਸ਼ ਨਾਲ ਗੱਲ ਕਰ ਰਹੇ ਹਾਂ ਅਸੀਂ ਔਰ ਲਕਸ਼ ਨੇ ਬਿਲਕੁਲ ਕਲੀਅਰ ਦੱਸਿਆ ਸਾਨੂੰ ਕਿ ਉਹ ਮਲਿਕ ਫੈਮਿਲੀ ਨੂੰ ਕਿੱਦਾਂ ਮਿਲਦੀ ਹੈ ਔਰ ਕੀ ਰਿਲੇਸ਼ਨਸ ਨੇ ਉਹਦੇ ਮਲਿਕ ਫੈਮਿਲੀ ਦੇ ਨਾਲ। ਬਹੁਤ ਵੱਡਾ ਪ੍ਰੂਫ ਹੈ ਮੈਨੂੰ ਲੱਗਦਾ, ਅਗਰ ਲਕਸ਼ ਖੁਦ ਬੋਲ ਕੇ ਤੁਹਾਨੂੰ ਦੱਸ ਰਹੀ ਹੈ ਕਿ ਉਹਦੇ ਕੀ ਟਰਮਸ ਨੇ ਮਲਿਕ ਫੈਮਿਲੀ ਦੇ ਨਾਲ, ਤੇ ਇਸ ਤੋਂ ਵੱਡਾ ਪ੍ਰੂਫ ਕੁਝ ਨਹੀਂ ਹੋ ਸਕਦਾ, ਕਿਉਂਕਿ ਜਿਹੜੇ ਲੋਕ ਡਿਫੇਮ ਕਰ ਰਹੇ ਨੇ, ਜਿਹੜੇ ਲੋਕ ਗਲਤ ਕਮੈਂਟਸ ਕਰਦੇ ਨੇ, ਇੱਕ ਕੁੜੀ ਹੈ, ਐਦਾਂ ਕਿਸੇ ਦੀ ਵੀ ਰਿਸਪੈਕਟ ਨਹੀਂ ਉਛਾਲਣੀ ਚਾਹੀਦੀ। ਪਰਸਨਲੀ ਮੈਂ ਵੀ ਇੱਕ ਕੁੜੀ ਹਾਂ, ਲਕਸ਼ ਵੀ ਕੁੜੀ ਆ, ਜਿੰਨੀਆਂ ਵੀ ਕੁੜੀਆਂ ਨੇ, ਕਦੇ ਵੀ ਕਿਸੇ ਦੇ ਬਾਰੇ ਤੁਸੀਂ ਗਲਤ ਨਾ ਬੋਲੋ ਪਲੀਜ਼। ਔਰ ਜੇ ਕੋਈ ਮਿਹਨਤ ਕਰ ਰਿਹਾ, ਉਹਨੂੰ ਸਪੋਰਟ ਨਹੀਂ ਕਰ ਸਕਦੇ, ਤਾਂ ਐਟਲੀਸਟ ਤੁਸੀਂ ਗਲਤ ਵੀ ਨਾ ਬੋਲੋ। ਸੋ ਮੇਰਾ ਇਹੀ ਲਾਸਟ ਤੇ ਤੁਹਾਨੂੰ ਮੈਸੇਜ ਆ ਕਿ ਪਹਿਲਾਂ ਤੋਲੋ, ਫਿਰ ਬੋਲੋ। ਤੇ ਜਦ ਤੱਕ ਤੁਸੀਂ ਕੋਈ ਵੀ ਚੀਜ਼ ਬੋਲਦੇ ਹੋ, ਉਸ ਤੋਂ ਪਹਿਲਾਂ ਰਿਸਰਚ ਨਹੀਂ ਕੀਤੀ, ਤੁਹਾਨੂੰ ਉਸ ਚੀਜ਼ ਦੀ ਡੀਪਲੀ ਚੀਜ਼ਾਂ ਨਹੀਂ ਪਤਾ, ਕਲੀਅਰ ਨਹੀਂ ਹੈਗੇ ਥਾਟਸ, ਤੇ ਉਸ ਤੋਂ ਪਹਿਲਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰਨਾ, ਫਿਰ ਹੀ ਕਿਸੇ ਚੀਜ਼ ਤੇ ਕਮੈਂਟ ਕਰਨਾ ਹੈ। ਤੇ ਬਸ ਲਕਸ਼ ਦੇ ਨਾਲ ਗੱਲ ਕੀਤੀ, ਇਹੀ ਗੱਲ ਕਰਨ ਦਾ ਮਕਸਦ ਸੀਗਾ ਅੱਜ ਕਿ ਤੁਹਾਨੂੰ ਇੱਕ ਵਾਰ ਦੱਸਿਆ ਜਾਵੇ ਕਿ ਅਗਰ ਅਰਮਾਨ ਦੇ ਨਾਲ ਲਕਸ਼ ਦਾ ਨਾਮ ਜੁੜਦਾ ਹੈ ਤੇ ਕੀ ਰਿਲੇਸ਼ਨ ਆ ਉਹਨਾਂ ਦਾ, ਕੀ ਟਰਮਸ ਨੇ ਉਹਨਾਂ ਦੇ। ਸੋ ਅੱਜ ਸਾਫ਼ ਕਲੀਅਰ ਹੋ ਗਏ ਨੇ ਕਿ ਲਕਸ਼ ਉਹਨਾਂ ਦੀ ਫੈਮਿਲੀ ਦਾ ਬਹੁਤ ਅਹਿਮ ਹਿੱਸਾ ਹੈ ਤੇ ਬਹੁਤ ਪਿਆਰ ਕਰਦੀ ਹੈ ਮਲਿਕ ਫੈਮਿਲੀ ਵੀ ਲਕਸ਼ ਨੂੰ, ਔਰ ਲਕਸ਼ ਵੀ ਮਲਿਕ ਫੈਮਿਲੀ ਨੂੰ ਬਹੁਤ ਪਿਆਰ ਕਰਦੀ ਹੈ। ਔਰ ਲਕਸ਼ ਦੀ ਜਿਹੜੀ ਲੁਧਿਆਣੇ ਫੈਮਿਲੀ ਹੈ, ਉਹ ਵੀ ਸਾਰੀ ਮਲਿਕ ਫੈਮਿਲੀ ਦੇ ਨਾਲ ਅਟੈਚਡ ਹੈ ਤੇ ਕਨੈਕਟਡ ਹੈ, ਸਾਰੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ। So please be positive, positivity spread ਕਰਿਆ ਕਰੋ, ਨਾ ਕਿ ਨੈਗੇਟਿਵਿਟੀ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।